ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਰੋਡੇ ਪਿੰਡ ਦੇ ਵਿੱਚ। ਰੋਡੇ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਪਿੰਡ ਆ, ਤੇ ਬੱਬੇ ਬਾਈ ਦੇ ਘਰੇ ਇਸ ਟਾਈਮ ਮੈਂ ਮੌਜੂਦ ਆ। ਵਪਾਰ ਦਾ ਬਾਈ ਦਾ ਕੰਮ ਆ ਮਿੱਤਰੋ ਤੇ ਬਰੀਡ ਦੇ ਵਪਾਰ ਆ ਮਿੱਤਰੋ। ਅੱਜ ਦਾ ਬਾਈ ਦੇ ਕੋਲੇ ਦੋ ਜਾਨਵਰ ਦਿਖਾਉਣੇ ਆ ਤੁਹਾਨੂੰ। ਫੇਰ ਮੈਂ ਇੱਕ ਤਾਂ ਤੁਹਾਨੂੰ ਵਿਖਾਉਣੀ ਆ ਬਹੁਤ ਸੋਹਣੀ ਨੀਲੀ ਰਾਵੀ ਨਸਲ ਦੀ ਕੱਟੀ ਲਾ ਲਿਓ, ਝੋਟੀ ਲਾ ਲਿਓ, ਬੱਚਾ ਹੀ ਆ ਹਜੇ ਖੀਰੋ ਦੰਦਾਂ ਤੋਂ। ਤੇ ਇੱਕ ਵਿਖਾਉਣੀ ਆ ਪਹਿਲਾ ਸੂਆ ਸੂਈ ਪਲੂਣ ਕੱਟੀ ਮਿੱਤਰੋ, ਤਾਜੀ ਸੂਈ ਆ ਬਿਲਕੁਲ ਗਿੱਲੀ ਹਜੇ ਨਾੜਵੇ ਦੇ ਵਿੱਚ ਆ। ਆਓ ਕਰਦੇ ਆ ਗੱਲਬਾਤ, ਡਿਟੇਲ ਜਾਣਦੇ ਆ ਦੋਵਾਂ ਜਾਨਵਰਾਂ ਦੀ, ਫਿਰ ਕਰਦੇ ਆ ਅਗਲੀ ਕਾਰਵਾਈ। ਸਤਿ ਸ਼੍ਰੀ ਅਕਾਲ ਬੱਬੇ ਬਾਈ, ਕੀ ਹਾਲ ਚਾਲ ਆ?
ਸਤਿ ਸ੍ਰੀ ਅਕਾਲ ਬਾਈ ਸਾਹਿਬ। ਠੀਕ ਠਾਕ ਬਾਈ, ਵਧੀਆ ਤੇ ਪੂਰੇ ਵਧੀਆ ਬਾਈ, ਪਰਮਾਤਮਾ ਦੀ ਕਿਰਪਾ।
ਸਿਹਤਾਂ, ਘਰ ਪਰਿਵਾਰ ਵੀਰੇ? ਚਲੋ ਸ਼ੁਕਰ ਆ। ਅੱਛਾ ਬੱਬੇ ਬਾਈ, ਅੱਜ ਆਪਾਂ ਦੋ ਜਾਨਵਰ ਵਿਖਾਉਣੇ ਆ ਹਨਾ?
ਹਾਂ, ਦੋ ਜਾਨਵਰ ਆ ਸਰ।
ਠੀਕ ਆ ਜੀ। ਅੱਛਾ, ਜਿਹੜੀ ਝੋਟੀ ਆ ਪਹਿਲੇ ਨੰਬਰ ਤੇ ਖੜੀ ਸੂਈ ਸਵਾਈ, ਇਹ ਪਹਿਲਾਂ ਨਹੀਂ ਸੂਈ ਆ ਬਾਈ?
ਇਹ ਪਹਿਲੇ ਸੂਏ ਸੂਈ ਹੈ ਤੇ ਕੱਲ ਵਾਲੀ ਰਾਤ ਸੂਈ ਹੈ ਸਮਝ ਲੈ।
ਠੀਕ ਆ ਜੀ, ਕੱਲ ਵਾਲੀ ਰਾਤ।
ਹਾਂ,
ਠੀਕ ਆ ਬਾਈ। ਅੱਛਾ, ਤੇ ਕਿੰਨਾ ਕੁ ਬੋਲਾ ਆਈਡੀਆ ਜਿਹਾ ਹੋਊਗਾ ਹੁਣ?
ਬੋਲਾ ਇਹਦਾ ਦੂਜਾ ਸਰ ਸਾਢੇ ਤਿੰਨ ਕਿਲੋ ਕੱਢਿਆ ਬੱਚੇ ਨੂੰ ਚੁਕਾ ਕੇ।
ਸਾਢੇ ਕੁ ਤਿੰਨ ਕਿਲੋ।
ਹਾਂ, ਤੇ ਮੈਂ ਨਾ ਜਰਾ ਕਾਹਨੂੰ ਗੱਲਾਂ ਕਰਦਾ, ਬੱਚੇ ਦਾ ਛੱਡ ਕੇ ਮੰਨ ਕੇ ਚੱਲ ਚੋ ਕੇ ਲਈ ਜਾਵੇ ਅਗਲਾ, ਹੈ ਨਾ।
ਠੀਕ ਆ ਬਾਈ। ਤੇ ਚੋਣ ਚਾਣ ਨੂੰ ਚੰਗੀ ਆ, ਜੈਲੀ ਆ ਬਾਈ? ਠੀਕ ਆ ਬਾਈ। ਦੁੱਧ ਕਿੰਨਾ ਦੇ ਜੂਗੀ ਬਾਈ ਪੀਕ ਲੈਵਲ?
ਦੁੱਧ ਬਾਰਾਂ ਕਿਲੋ ਦਾ ਦੇਊਗੀ ਜਰਾ, ਕਿਉਂ ਜਿਹੜੇ ਹਿਸਾਬ ਨਾਲ ਬਣਤਰ ਹੈ ਝੋਟੀ ਦੀ ਤੇ ਬਰੀਡ ਹੈ, ਪਿਸਟਲ ਦੀ ਹੈ ਨਾਲੇ ਇਹ।
ਦੇ ਜੂਗੀ ਹਨਾ, ਵਜਨ ਆ ਝੋਟੀ ਦਾ ਢਿੱਡ। ਹੂੰ, ਆਰ ਚੰਗੀ ਆ। ਹੂੰ, ਪਿਸਟਲ ਦੀ ਹੈ।
ਹਾਂ, ਪਿਸਟਲ ਦੀ ਹੈ।
ਠੀਕ ਆ ਬਾਈ, ਠੀਕ ਆ।
ਹਾਂ,
ਅੱਛਾ ਬਾਈ, ਇਹਦਾ ਰੇਟ?
ਇਹਦਾ ਰੇਟ ਸਰ ਮੈਂ ਫੋਨ ਤੇ ਹੀ ਕਰ ਲਾਂਗੇ।
ਇਹਦਾ ਤਾਂ ਨਿਬੇੜਦੇ ਅੱਜ ਮੈਂ ਤਾਂ।
ਨਹੀਂ, ਫੋਨ ਤੇ ਹੀ ਕਰ ਲਾਂਗੇ ਯਾਰ।
ਠੀਕ ਆ ਬਾਈ, ਕੱਢੀ ਬਸ ਤੋਰੀ ਬਾਈ ਮਾੜੀ ਜੀ। ਲੈ ਵੀ ਮਿੱਤਰੋ, ਪਹਿਲਾ ਸੂਆ ਝੋਟੀ ਸੂਈ ਆ ਕਰਮਾਂ ਵਾਲੀ, ਅੱਜ ਦੂਜਾ ਦਿਨ ਸੂਈ ਨੂੰ ਆ। ਮਗਰ ਆ ਗਿਆ ਇਹਦੇ ਕੱਟਾ, ਕੱਟਾ ਇੱਧਰਲੇ ਪਾਸੇ ਬੈਠਾ ਮੇਰੇ ਕੋਲੇ ਕਾਲਾ, ਤੁਹਾਨੂੰ ਇਹ ਵੀ ਵਿਖਾ ਦੂੰਗਾ ਮੈਂ। ਇਹਨਾਂ ਦੇ ਉੱਤੇ ਦੇਖ ਸਕਦੇ ਆ ਮਿੱਤਰੋ।
ਠੰਡੀ ਸੀਲ ਦਾ ਕੋਈ ਅੰਤ ਨਹੀਂ।
ਠੀਕ ਆ, ਧੱਕ ਗਾਂਹ ਨੂੰ ਲੈ ਗਈ ਥੋੜੀ ਜਿਹੀ ਨਾ।
ਨਹੀਂ, ਗਾਂਹ ਨੂੰ ਨਹੀਂ, ਪਿੱਛੇ ਨੂੰ ਵੀ ਵੇਖੀ ਤੂੰ ਤੋਰੇ ਤੋਂ, ਜਾਣੀ ਡਿਜ਼ਾਈਨ ਆ ਜਿਹੜਾ।
ਹੂੰ, ਲੈ ਮਿੱਤਰੋ, ਲਿਓ ਜੀ।
ਠੰਡੀ ਤਾਂ ਇੰਨੀ ਹੈ ਜਿਆਦਾ ਕੋਈ ਅੰਤ ਹੀ ਨਹੀਂ।
ਹੂੰ ਹੂੰ,
ਪਹਿਲਾਂ ਝੋਟਿਆਂ ਵਾਲਾ ਦਾ ਕੰਮ ਹੀ ਹੈ ਨਹੀਂ।
ਇੱਕ ਗੱਲ ਆ, ਪਹਾੜੀਆਂ ਦੇ ਖੁੱਲ ਕੰਮ ਦੀ ਕੱਟੀ ਆ, ਜਿਹੜੇ ਪਹਾੜੀ ਇਲਾਕਿਆਂ 'ਚ ਰਹਿੰਦੇ, ਜਿਵੇਂ ਕਈ ਪਹਾੜੀ।
ਹੈਂ, ਨਹੀਂ ਕੋਈ ਰੱਖ ਲੈ ਸਰ, ਬਾਰਾਂ ਕਿਲੋ ਦੁੱਧ ਥੋੜਾ ਨਹੀਂ ਹੁੰਦਾ, ਬਹੁਤ ਹੁੰਦਾ ਹੈ ਨਾ।
ਹੂੰ ਹੂੰ,
ਪਹਿਲਾਂ ਝੋਟੀ ਨੇ ਬਾਰਾਂ ਕਿਲੋ ਦੁੱਧ ਦੇ ਦੇਣਾ।
ਹਾਂ, ਬੱਚੇ ਬੁੱਚੇ ਵੀ ਮੰਨ ਲਾ ਵਧੀਆ ਟੌਪ ਲਾ ਜਾਊਗੀ, ਜ਼ਿਆਦਾ ਚੰਗੀ ਆ।
ਹਾਂ, ਬੱਚੇ ਹੁਣ ਜਾਣੀ ਇਹਨਾਂ ਨੇ ਟੀਕਾ ਭਰਾਇਆ ਲక్ష్ਮੀ ਡੈਰੀਆਂ ਦਾ, ਪਤਾ ਨਹੀਂਗਾ ਬੰਦਿਆਂ ਨੂੰ ਵੀ ਇਹ ਨੀਲੀ ਰਾਵੀ ਹੈ ਤੇ ਨਾੜੂਆ ਨਾਲ ਆਪਾਂ ਨਾੜੂਆ ਵੀ ਵਿਖਾਉਣੇ ਆ ਬੱਚੇ ਦਾ।
ਹੂੰ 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 ਵੀ ਹਾਂ, ਕਾਲਾ ਬੱਚਾ ਕਾਲਾ ਹਨਾ।
ਇਹ ਫਿਰ ਲక్ష్ਮੀ ਡੈਰੀ ਵਾਲਿਆਂ ਦਾ ਭਰਾ ਦਾ ਟੀਕਾ, ਉਹਨਾਂ ਨੂੰ ਇਸ ਚੀਜ਼ ਬਾਰੇ ਪਤਾ ਨਹੀਂ ਸੀ, ਤੇ ਪਰ ਕੱਟਾ ਤਾਂ ਉਸ ਹਿਸਾਬ ਨਾਲ ਦਾ ਉਹ ਨਾੜੂਆ ਨਾਲ ਹੈ।
ਹੂੰ ਹੂੰ, ਹਾਂ, ਗਿੱਲ ਤਾਜੀ ਹੋਈ ਆ ਝੋਟੀ ਦੱਸੀ ਜਾਂਦੇ।
ਹਾਂ,
ਹੂੰ, ਹੁਣ ਸੱਤ ਅੱਠ ਕਿਲੋ ਬੋਲਾ ਹੈਗਾ ਬਈ?
ਯਾਰ ਆਪਾਂ ਸਰਬਿਆ ਹੁਣ ਮੰਨ ਕੇ ਚੱਲ ਵੀ ਸਾਢੇ ਤਿੰਨ ਕਿਲੋ ਦੂਜਾ ਚੋਇਆ ਇਹਦਾ, ਠੀਕ ਹੈ ਨਾ?
ਠੀਕ ਆ, ਠੀਕ ਆ।
ਤੇ ਦੁੱਧ ਜਾਂ ਲੇਵੇ ਦੀ ਬਣਤਰ ਦੇ ਹਿਸਾਬ ਨਾਲ ਤੇ ਥਣਾਂ ਦੇ ਹਿਸਾਬ ਨਾਲ ਤੇ ਝੋਟੀ ਦੀ ਬਣਤਰ ਦੇ ਹਿਸਾਬ ਨਾਲ ਮੈਨੂੰ ਲੱਗਦਾ ਵੀ ਬਾਰਾਂ ਕਿਲੋ ਦੁੱਧ ਦੇਊਗੀ ਤੇ ਦੇ ਵੀ ਦੇਣਾ।
ਹੂੰ ਹੂੰ ਦੇ ਵੀ ਦਾ ਸਾਈਜ਼ ਬੜਾ ਵੱਡਾ ਨਹੀਂ ਸੁਣ ਲਿਆ ਮਿੱਤਰੋ, ਦਰਮਿਆਨੇ ਸਾਈਜ਼ ਦੇ ਵਿੱਚ ਝੋਟੀ ਆ ਵੀ ਫਿਰ ਤੁਸੀਂ ਕਹੋ ਦੱਸਿਆ ਨਹੀਂ।
ਹਾਂ
ਦੇਖ ਲਓ ਵੀ ਜਿਵੇਂ ਫੋਨ ਦੇ ਉੱਤੇ ਦੀਂਦੀ ਉਹ ਚੀਜ਼ ਹੀ ਤੁਹਾਨੂੰ ਨਜ਼ਰ ਆਊਗੀ, ਜੋ ਚੀਜ਼ ਹੋਊਗੀ ਖੁਰਲੀ ਤੇ ਖੜੀ। ਅੱਛਾ ਬਈ, ਰੇਟ ਇਹਦਾ ਫੋਨ ਦੇ ਉੱਤੇ ਹੈ ਨਾ ਸੱਚ?
ਹਾਂ, ਫੋਨ ਤੇ ਕਰ।
ਅੱਛਾ, ਆਹ ਕੱਟੀ ਬਹੁਤ ਸੋਹਣੀ ਲਿਆਇਆ ਬਈ ਇੱਕ।
ਕੱਟੀ ਦਾ ਸਰਬਿਆ ਚੀਜ਼ ਹੈ ਇੱਕ ਇਹ, ਤੇ ਫਿਰ ਬਈ ਐਂ ਨਹੀਂ ਵੀ ਲਿੱਸੀ ਹੈ।
ਹਾਂ ਹਾਂ, ਗੋਲ ਗੋਲ ਆ ਹਨਾ।
ਹਾਂ
ਹੂੰ, ਰੰਗ ਬੜਾ ਪਿਆਰਾ, ਕਾਲਾ ਰੰਗ ਜਾ।
ਹਾਂ, ਪਿਓਰ ਜਮਾ। ਮੈਂ ਨਾ ਕਾਹਨੂੰ ਗੱਲ ਕਰਦਾ, ਨੀਲੀ ਰਾਵੀ ਦੀ ਵੀ ਬਰੀਡ ਫੁੱਲ ਪਿਓਰ, ਬਹੁਤ ਚੰਗਾ ਮੈਣ ਆ ਯਾਰ, ਅੰਤੀ ਕੋਈ ਨਹੀਂ।
ਹੂੰ ਹੂੰ, ਸਿੰਗ ਵੀ ਨੀਲੀ ਰਾਵੀ ਵਾਲਾ ਹੀ ਆ। ਹਾਂ, ਅੱਛਾ ਕਿੰਨੀ ਚਿਰ ਦੀ ਹੈ ਇਹ ਬਾਈ?
ਤੇ ਇਹ ਡੇਢ ਡੇਢ ਕੁ ਸਾਲ ਦੀ ਹੈ ਸਰਬਿਆ।
ਡੇਢ ਕੁ ਸਾਲ ਦੀ ਆ ਹੈ।
ਹਾਂ, ਡੇਢ ਸਾਲ ਤੋਂ ਉੱਤੇ ਹੀ ਹੋਊਗੀ, ਮਹੀਨਾ ਖੰਡ ਜਾਣੀ।
ਠੀਕ ਹੈ, ਥਣ ਥਣ ਵੀ ਚੰਗਾ ਲੱਗਿਆ ਯਾਰ।
ਪਰ ਮੈਂ ਨਾ ਯਾਰ ਪੈਠਾ ਥਾਣਾ ਕਾਹਨੂੰ ਗੱਲਾਂ ਕਰਦਾ ਤੂੰ, ਅੰਤੀ ਕੋਈ ਹੈ।
ਇਹਦਾ ਕੋਈ ਰਿਕਾਰਡ ਸੀਮਨ ਦਾ? ਸੀਮਨ ਦਾ ਪਤਾ ਕੁਛ ਕਿ ਨਹੀਂ?
ਇਹ ਸੀਮਨ ਦਾ ਇਹ ਦੂਜਾ ਧੰਨੇ ਸ਼ਹੀਦ ਵਾਲੇ ਦਰਸ਼ਨ ਵਾਲੇ ਦੀ ਹੈ।
ਠੀਕ ਆ ਜੀ, ਠੀਕ ਆ।
ਹਾਂ, ਆਈ ਨਹੀਂ ਪਤਾ ਵੀ ਦੋ ਦੂਜੇ ਕਿਹੜੇ ਮਾਲੀ ਦੀ ਉਹਨਾਂ ਚੋਂ ਵੀ ਸੀਮਨ ਲੱਗਿਆ।
ਅੱਛਾ ਇਹਦਾ ਰੇਟ ਬਾਈ? ਠੀਕ ਆ ਜੀ, ਠੀਕ ਆ। ਅੱਛਾ ਬਾਈ, ਇਹਦਾ ਕੋਈ ਰੇਟ ਰੂਟ?
ਇਹਦਾ ਵੀ ਸਰਵੇ ਫੋਨ ਤੇ ਹੀ ਕਰ ਲਾਂਗੇ।
ਠੀਕ ਆ, ਤੋਰੀ ਬਾਈ ਕੱਢੀ ਬਾਹਰ ਨੂੰ ਮਲਾਇਆ। ਲੈ ਮਿੱਤਰੋ, ਰੇਟ ਬਾਈ ਨੇ ਇਹਦਾ ਵੀ ਫੋਨ ਤੇ ਤੈਅ ਕਰਨਾ ਵਾ। ਤੇ ਡੇਢ ਕੁ ਸਾਲ ਦੇ ਆਸੇ ਮੰਨ ਲਓ ਤੁਸੀਂ ਇਹਦੀ ਉਮਰ ਆ ਵੀ ਮਹੀਨਾ ਘੱਟ ਲਾ ਲਿਓ ਜਾਂ ਮਹੀਨਾ ਵੱਧ ਲਾ ਲਿਓ, ਉਹ ਤੁਹਾਡੇ ਤੇ ਡਿਪੈਂਡ। ਆਰ ਚੰਗੇ ਆ ਕੱਟੀ, ਸਾਫ ਸੁਥਰੀ ਬਹੁਤ ਆ। ਵੇਖੋ ਐਨ ਪਲੀ ਕਾਲੀ ਜਾਮਣਾ ਵਾਂਗੂ ਮਿੱਤਰੋ, ਪੈਰ ਚਾਰੇ ਚਿੱਟੇ, ਨਿਸ਼ਾਨ ਕਵਰ ਕਰ ਲਿਓ ਜੀ, ਮੋੜ ਲਿਓ। ਮੰਨ ਲਓ ਤੁਸੀਂ ਨਿਸ਼ਾਨ ਸਾਰੇ ਕਵਰ ਕਰਦੀ ਆ ਹਨਾ।
ਪੂਰੀ ਪੂਰੀ ਫੁੱਲ ਪਿਓਰ ਜਮਾ,
ਹੂੰ, ਨਿਸ਼ਾਨੀਆਂ ਨਿਸ਼ਾਨੀਆਂ ਚੰਗੀਆਂ ਬਾਈ, ਭਲੀ ਮਾਨਸ ਵੀ ਆ ਹਨਾ।
ਬਾਹਲੀ ਭਲੀ ਮਾਨਸ ਹੈ, ਇੰਨੀ ਕੂਨੀ ਆਪਾਂ ਤਾਂ
ਹੂੰ, ਵੀ ਇੱਕ ਬਾਲਾ ਖਿੱਚਾ ਧੋਈ ਜੀ ਨਹੀਂ ਕਰਦੀ।
ਨਾ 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 ਨਾ, ਬਾਹਲੀ ਕੂਨੀ ਜ਼ਿਆਦੇ।
ਹੂੰ, ਇਹ ਦੋ ਜਾਨਵਰ ਸੀ ਬਾਈ ਦੇ ਮਿੱਤਰੋ, ਦੋਵਾਂ ਜਾਨਵਰਾਂ ਨੂੰ ਖਰੀਦਣ ਦੇ ਲਈ ਰੋਡੇ ਪਿੰਡ ਦੇ ਵਿੱਚ ਆਉਣਾ ਪੈਣਾ। ਰੋਡੇ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਪਿੰਡ ਆ, ਤੇ ਮੋਗੇ ਤੋਂ ਜਿਹੜਾ ਆਪਾਂ ਬਾਘੇ ਪੁਰਾਣੇ ਆਈਦਾ ਤੇ ਬਾਘੇ ਪੁਰਾਣੇ ਦੇ ਬਿਲਕੁਲ ਨਾਲ ਜੇ ਕਰਕੇ ਵਸਿਆ ਹੋਇਆ ਨਗਰ ਆ ਇਹ। ਬਾਈ ਨੰਬਰ ਅਠਾਨਵੇਂ ਸੱਤ ਸਤਾਈ ਸੋਲਾਂ ਦੋ ਸੌ ਬੱਤੀ, ਅਠਾਨਵੇਂ ਸੱਤ ਸਤਾਈ ਸੋਲਾਂ ਦੋ ਸੌ ਬੱਤੀ, ਅਠਾਨਵੇਂ ਸੱਤ ਸਤਾਈ ਸੋਲਾਂ ਦੋ ਸੌ ਬੱਤੀ ਬਾਈ ਦਾ ਨੰਬਰ ਆ, ਪਿੰਡ ਰੋਡੇ ਆ, ਜ਼ਿਲ੍ਹਾ ਮੋਗਾ।
ਸੋਲਾਂ ਦੋ ਸੌ ਬੱਤੀ।